ਬੜੇ ਆਰਾਮ ਨਾਲ ਕਵਰੇਜ ਕਰ ਰਹੇ ਸੀ। ਪੁਲਿਸ ਨੇ ਧੱਕੇਸ਼ਾਹੀ ਕਰਕੇ ਇਹਨਾਂ ਦਾ ਮੋਬਾਈਲ ਖੋਹਿਆ ਹੈਗਾ, ਇਹਨਾਂ ਨੂੰ ਕਵਰੇਜ ਕਰਨ ਤੋਂ ਰੋਕਿਆ, ਸਾਰੇ ਪੱਤਰਕਾਰਾਂ ਨੂੰ ਰੋਕਿਆ, ਮੈਨੂੰ ਵੀ ਰੋਕਿਆ। ਔਰ ਜੇ ਪੁਲਿਸ ਨੇ ਇਸ ਸੰਬੰਧੀ ਕੋਈ ਐਕਸ਼ਨ ਨਾ ਲਿਆ, ਸਾਡੇ ਪੱਤਰਕਾਰ ਨੂੰ ਇਨਸਾਫ ਨਾ ਦਿੱਤਾ, ਤਾਂ ਅਸੀਂ ਇਹ ਮਤਲਬ ਪੰਜਾਬ ਲੈਵਲ ਤੇ ਚੱਕਾਂਗੇ।
ਪੁਲਿਸ ਨੇ ਹਮਲਾ ਕੀਤਾ ਉਹਨਾਂ ਤੇ। ਉਸ ਤੋਂ ਬਾਅਦ ਪੱਤਰਕਾਰ ਵੀ ਕਵਰੇਜ ਕਰ ਰਹੇ ਸੀਗੇ। ਪੱਤਰਕਾਰ ਦੱਸਣ ਤੋਂ ਬਾਅਦ ਪੁਲਿਸ ਨੇ ਪੱਤਰਕਾਰਾਂ ਤੇ ਹਮਲਾ ਕੀਤਾ ਤੇ ਫੋਨ ਭੰਨ ਤੇ। ਇਹ ਹਮੇਸ਼ਾ ਕਰਦੇ ਨੇ, ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਨਜਾਇਜ਼ ਪਰਚੇ ਦਰਜ ਕਰਦੇ ਨੇ। ਅੱਜ ਥੱਪੜ ਮਾਰਿਆ ਗਿਆ, ਫੋਨ ਡੇਗੇ ਨੇ ਵੀ ਇਹ ਦਬਾਉਣਾ ਚਾਹੁੰਦੇ ਨੇ, ਸਰਕਾਰਾਂ ਦੇ ਐਂਟੀ ਕਰਨਾ ਚਾਹੁੰਦੇ ਨੇ ਸਾਰਾ ਸਿਸਟਮ।
ਧਰਨਾ ਉਹਨਾਂ ਨੇ ਲਾਇਆ ਹੈ, ਤਾਂ ਉਹਨਾਂ ਦੀ ਕੁੱਟਮਾਰ ਕੀਤੀ। ਜੇ ਪੱਤਰਕਾਰਾਂ ਨੇ ਕਵਰੇਜ ਕੀਤੀ ਤਾਂ ਕੀਰਤੀ ਜੀ ਦਾ ਇੰਨਾ ਮਹਿੰਗਾ 50,000 ਦਾ ਮੋਬਾਈਲ ਭੰਨਿਆ ਗਿਆ ਤੇ ਇਹਦੀ ਕੁੱਟਮਾਰ ਕੀਤੀ ਗਈ। ਜੇਕਰ ਉਸ ਵਿਅਕਤੀ ਨੂੰ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਅਗਲੀ ਕਾਰਵਾਈ ਕਰਾਂਗੇ।
ਭਾਈਚਾਰਾ ਕਵਰੇਜ ਕਰ ਰਿਹਾ ਸੀ, ਇਹਨਾਂ ਨੂੰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ, ਮੈਨੂੰ ਵੀ ਰੋਕਿਆ ਗਿਆ, ਸਾਰੇ ਸਾਥੀਆਂ ਨੂੰ ਰੋਕਿਆ ਗਿਆ। ਕੀਰਤੀ ਜੀ ਨਾਲ, ਸੀਨੀਅਰ ਪੱਤਰਕਾਰ ਨੇ ਸਾਡੇ, ਇਹਨਾਂ ਨਾਲ ਬਦਸਲੂਕੀ ਕੀਤੀ ਗਈ, ਇਹਨਾਂ ਦੇ ਥੱਪੜ ਮਾਰਿਆ ਗਿਆ, ਇਹਨਾਂ ਦਾ ਮੋਬਾਈਲ ਭੰਨਿਆ ਗਿਆ ਜੀ।
20 ਬੰਦਿਆਂ ਨੂੰ ਤੁਸੀਂ 100 ਬੰਦੇ ਲੱਗ ਗਏ, ਹੁਣ ਤੁਹਾਡੇ ਪੁਲਿਸ ਵਾਲੇ ਜਾਅਲੀ ਐਡਮਿਟ ਹੋਣਗੇ। ਜਾਣ ਕੇ ਤੁਸੀਂ ਉਹ ਕਰੋ, ਸਰਕਾਰ ਦੀ ਤੁਸੀਂ ਐਸੀ ਤੈਸੀ ਫੇਰ ਰਹੇ ਹੋ।
ਸੋ ਅੱਜ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ ਮੁਲਾਜ਼ਮਾਂ ਨੇ ਚੱਕਾ ਜਾਮ ਕੀਤਾ ਸੀ ਤੇ ਉਸ ਨੂੰ ਲੈ ਕੇ ਸੂਬੇ ਭਰ ਦੇ ਵਿੱਚ ਕਵਰੇਜ ਹੋ ਰਹੀ ਹੈ। ਪੱਤਰਕਾਰ ਭਰਾ ਕਵਰੇਜ ਕਰਦੇ ਆ ਰਹੇ ਨੇ ਤੇ ਅੱਜ ਸੰਗਰੂਰ ਵਿਖੇ ਇੱਕ ਨਵਾਂ ਕਲੇਸ਼ ਖੜਾ ਹੁੰਦਾ ਦਿਖਿਆ। ਜਾਣਕਾਰੀ ਮਿਲੀ ਹੈ ਕਿ ਕਵਰੇਜ ਕੀਤੀ ਜਾ ਰਹੀ ਸੀ ਸੰਗਰੂਰ ਪੀਆਰਟੀਸੀ ਜੀ ਮੁਲਾਜ਼ਮਾਂ ਤੇ, ਜਦੋਂ ਉਹਨਾਂ ਤੇ ਡਾਂਗ ਵਰ੍ਹਨੀ ਸ਼ੁਰੂ ਹੋਈ ਤਾਂ ਨਾਲੋਂ ਨਾਲ ਪੱਤਰਕਾਰ ਵੀ ਇਸ ਦੀ ਲਪੇਟੇ ਵਿੱਚ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਪੱਤਰਕਾਰਾਂ 'ਚ ਰੋਹ ਜਾਗਦਾ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੀਨੀਅਰ ਪੱਤਰਕਾਰ ਸੀਗੇ, ਉਹ ਕਵਰੇਜ ਕਰ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਮੋਬਾਈਲ ਆ ਜਿਹੜਾ ਉਹ ਵੀ ਟੁੱਟ ਗਿਆ ਤੇ ਉਹਨਾਂ ਨਾਲ ਵੀ ਕੁੱਟਮਾਰ ਹੋਈ ਹੈ। ਸੋ ਪੱਤਰਕਾਰ ਜਾਣਕਾਰੀ ਦੇ ਰਹੇ ਨੇ ਕਿ ਇਸ ਤਰ੍ਹਾਂ ਨਹੀਂ ਕੀਤਾ ਜਾਣਾ ਚਾਹੀਦਾ। ਪੱਤਰਕਾਰ ਸਦਾ ਹੀ ਪ੍ਰਸ਼ਾਸਨ ਦੇ ਨਾਲ ਆ ਜਿਹੜਾ ਉਹ ਮਿਲ ਕੇ ਕੰਮ ਕਰਦੇ ਨੇ ਤੇ ਜਿਹੜੀ ਵੀ ਗੱਲਬਾਤ ਹੁੰਦੀ ਹੈ ਉਹ ਆਮ ਲੋਕਾਂ ਤੱਕ ਪਹੁੰਚਾਉਂਦੇ ਨੇ, ਭਾਵੇਂ ਉਹ ਚੰਗੀ ਹੋਵੇ, ਭਾਵੇਂ ਮਾੜੀ ਹੋਵੇ। ਪਰ ਇਸ ਤਰ੍ਹਾਂ ਜਿਹੜੀ ਪੱਤਰਕਾਰਾਂ ਨਾਲ ਬਦਸਲੂਕੀ ਹੋ ਜਾਣੀ ਜਾਂ ਉਹਨਾਂ ਦਾ ਮੋਬਾਈਲ ਟੁੱਟ ਜਾਣਾ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਤਸਵੀਰਾਂ ਸੰਗਰੂਰ ਤੋਂ ਆ ਰਹੀਆਂ ਨੇ। ਕੀਰਤੀਪਾਲ ਆਜ਼ਾਦ ਇੱਕ ਸੀਨੀਅਰ ਪੱਤਰਕਾਰ ਨੇ, ਉਹਨਾਂ ਨਾਲ ਕੁੱਟਮਾਰ ਹੋ ਗਈ ਹੈ ਤੇ ਉਸ ਤੋਂ ਬਾਅਦ ਹੜਕੰਪ ਮਚ ਗਿਆ। ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ।
ਫੋਨ ਨਹੀਂ ਬੰਦ, ਫੋਨ ਨਹੀਂ ਫੜਨਾ।
ਵੀ ਕੀਰਤੀ ਕਹਿ ਰਿਹਾ ਵੀ ਮੈਂ ਪੱਤਰਕਾਰ ਹਾਂ।
ਜਿਵੇਂ ਤੁਸੀਂ ਕਹੋਗੇ।
ਹਾਂ,
ਆਪਾਂ ਬੈਠ ਯਾਰ ਦਾ ਮੋਬਾਈਲ ਤੁਹਾਡੇ ਨਾਲ ਆਪਾਂ ਬੈਠ ਕੇ ਗੱਲ ਕਰ ਲਓ। ਮੇਰੀ ਗੱਲ ਸੁਣੋ, 20 ਬੰਦਿਆਂ ਨੂੰ ਤੁਸੀਂ 100 ਬੰਦੇ ਲੱਗ ਗਏ, ਹੁਣ ਤੁਹਾਡੇ ਪੁਲਿਸ ਵਾਲੇ ਜਾਲੀ ਐਡਮਿਟ ਹੋਣਗੇ। ਜਾਣ ਕੇ ਤੁਸੀਂ ਉਹ ਕਰੋ, ਸਰਕਾਰ ਦੀ ਤੁਸੀਂ ਐਸੀ ਤੈਸੀ ਫੇਰ ਰਹੇ ਹੋ, ਜਾਣ ਕੇ ਫੇਰ ਰਹੇ ਹੋ, ਜਾਣ ਕੇ ਫੇਰ ਉਹਨਾਂ ਪੱਤਰਕਾਰ ਵੀ ਕੁੱਟਦੇ ਹੋ ਵੀ ਵਿਰੋਧੀ ਹੋ ਜਾਣ ਸਰਕਾਰ ਦੇ। ਤੁਹਾਡੀ ਸਾਰੀ ਪਲੈਨਿੰਗ ਹੈ। ਮੈਂ ਕਰੂੰ ਸੀਐਮ ਨਾਲ ਗੱਲ। ਅਸੀਂ ਤੁਸੀਂ ਪੱਗਾਂ ਲਾਈਆਂ, ਅਸੀਂ ਨਹੀਂ ਲਾਉਂਦੇ ਜੀ। ਡਾਂਗ ਫੇਰ ਸਾਡੇ ਵੀ ਐ ਨਹੀਂ ਹੁਣ ਮੁਲਾਜ਼ਮ ਇੱਥੇ
ਕਰਦੇ ਹੀ ਜਾਂਦੇ ਯਾਰ।
ਪੰਜਾਬ ਸਰਕਾਰ ਦੀ ਬੇਇੱਜ਼ਤੀ ਕਰ ਰਹੀ ਹੈ। ਫੋਨ ਨਹੀਂ ਫੜਨਾ। ਅੱਜ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ ਸੀਗਾ ਸ਼ਾਂਤਮਈ ਤਰੀਕੇ ਨਾਲ, ਅਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਸੀ। ਪੁਲਿਸ ਤੰਤਰ ਨੇ ਸਾਰੇ ਲਾਠੀ ਨਾਲ ਪੂਰੇ ਲੈਸ ਸੀਗੇ, ਪੁਲਿਸ ਨੇ ਹਮਲਾ ਕੀਤਾ ਉਹਨਾਂ ਤੇ। ਉਸ ਤੋਂ ਬਾਅਦ ਪੱਤਰਕਾਰ ਵੀ ਕਵਰੇਜ ਕਰ ਰਹੇ ਸੀਗੇ। ਪੱਤਰਕਾਰ ਦੱਸਣ ਤੋਂ ਬਾਅਦ ਪੁਲਿਸ ਨੇ ਪੱਤਰਕਾਰਾਂ ਤੇ ਹਮਲਾ ਕੀਤਾ ਤੇ ਫੋਨ ਭੰਨ ਤੇ। ਇਹ ਹਮੇਸ਼ਾ ਕਰਦੇ ਨੇ, ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਨਜਾਇਜ਼ ਪਰਚੇ ਦਰਜ ਕਰਦੇ ਨੇ। ਅੱਜ ਥੱਪੜ ਮਾਰਿਆ ਗਿਆ, ਫੋਨ ਡੇਗੇ ਨੇ ਵੀ ਇਹ ਦਬਾਉਣਾ ਚਾਹੁੰਦੇ ਨੇ, ਸਰਕਾਰਾਂ ਦੇ ਐਂਟੀ ਕਰਨਾ ਚਾਹੁੰਦੇ ਨੇ ਸਾਰਾ ਸਿਸਟਮ। ਜਿਸ ਤਰੀਕੇ ਨਾਲ ਅੱਜ ਪੁਲਿਸ ਲਾ ਕੇ ਦਿਨ ਦਿਹਾੜੇ ਅੱਜ ਜਿਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਉਹਨਾਂ ਵੱਲ ਵੀ ਕੀਤੀ ਗਈ ਹੈ, ਸਾਡੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਜੇ ਅਸੀਂ ਅੱਜ ਆਵਾਜ਼ ਨਾ ਚੁੱਕੀ ਤਾਂ ਇਸੇ ਤਰੀਕੇ ਨਾਲ ਗੁੰਡਾ ਤੰਤਰ ਇਹਨਾਂ ਦਾ ਚੱਲਦਾ ਰਹੂਗਾ। ਪੱਤਰਕਾਰ ਭਾਈਚਾਰਾ ਸਾਰਾ ਖੜਿਆ ਹੈਗਾ, ਗਵਾਹ ਨੇ, ਇਹਨਾਂ ਨੇ ਦੇਖਿਆ ਕਿ ਅਸੀਂ ਰਿਕੁਐਸਟ ਵੀ ਕੀਤੀ, ਅਸੀਂ ਪੱਤਰਕਾਰ ਹੈ, ਕਵਰੇਜ ਕਰਨੀ ਹੈ, ਤੁਸੀਂ ਆਪਣੀ ਡਿਊਟੀ ਕਰੋ। ਪਰ ਇਹ ਤਾਂ ਆਪਣੀ ਕੁੱਟਮਾਰ ਦੇ ਵਿੱਚ ਮਸਤ ਸੀਗੇ, ਲਾਠੀ ਚਾਰਜ ਕੀਤਾ, ਸਾਰਿਆਂ ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕਰਨ ਲੱਗੇ ਹੋਏ ਸੀਗੇ। ਜ਼ਰੂਰ ਸਾਡੇ ਤੇ ਵੀ ਹਮਲਾ ਹੋਇਆ ਹੈਗਾ, ਪੱਤਰਕਾਰਾਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ, ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੀਤੇ ਜਾ ਰਹੇ ਨੇ।
ਮੈਂ ਅਵਤਾਰ ਸਿੰਘ ਛਾਜਲੀ, ਸੀਨੀਅਰ ਪੱਤਰਕਾਰ, ਐਕ੍ਰੀਡੇਸ਼ਨ ਪੰਜਾਬ ਸਰਕਾਰ। ਸਰਕਾਰ ਦਾ ਕੰਮ ਹੈ, ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਅਧਿਕਾਰ ਹੈ ਵੀ ਉਹ ਆਪਣਾ ਜਲਸਾ ਕਰੇ, ਮੁਜ਼ਾਹਰਾ ਕਰੇ। ਜੇ ਉਹਨਾਂ ਤੇ ਧਰਨਾ ਉਹਨਾਂ ਨੇ ਲਾਇਆ ਹੈ, ਤਾਂ ਉਹਨਾਂ ਦੀ ਕੁੱਟਮਾਰ ਕੀਤੀ। ਜੇ ਪੱਤਰਕਾਰਾਂ ਨੇ ਕਵਰੇਜ ਕੀਤੀ ਤਾਂ ਕੀਰਤੀ ਜੀ ਦਾ ਇੰਨਾ ਮਹਿੰਗਾ 50,000 ਦਾ ਮੋਬਾਈਲ ਭੰਨਿਆ ਗਿਆ ਤੇ ਇਹਦੀ ਕੁੱਟਮਾਰ ਕੀਤੀ ਗਈ। ਜੇਕਰ ਉਸ ਵਿਅਕਤੀ ਨੂੰ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਅਗਲੀ ਕਾਰਵਾਈ ਕਰਾਂਗੇ।
ਭਾਈਚਾਰਾ ਕਵਰੇਜ ਕਰ ਰਿਹਾ ਸੀ, ਇਹਨਾਂ ਨੂੰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ, ਮੈਨੂੰ ਵੀ ਰੋਕਿਆ ਗਿਆ, ਸਾਰੇ ਸਾਥੀਆਂ ਨੂੰ ਰੋਕਿਆ ਗਿਆ। ਕੀਰਤੀ ਜੀ ਨਾਲ ਸੀਨੀਅਰ ਪੱਤਰਕਾਰ ਨੇ ਸਾਡੇ, ਇਹਨਾਂ ਨਾਲ ਬਦਸਲੂਕੀ ਕੀਤੀ ਗਈ, ਇਹਨਾਂ ਦੇ ਥੱਪੜ ਮਾਰਿਆ ਗਿਆ, ਇਹਨਾਂ ਦਾ ਮੋਬਾਈਲ ਭੰਨਿਆ ਗਿਆ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਇਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈ। ਪੰਜਾਬ ਪੁਲਿਸ ਹੈ ਜਿਹੜੀ, ਇਹ ਪ੍ਰੈਸ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਕਿਉਂਕਿ ਪੁਲਿਸ ਹੈ ਜਿਹੜੀ ਉਹ ਧੱਕੇ ਨਾਲ ਆਪਣੇ ਵਰਕਰਾਂ ਨੂੰ, ਪੀਆਰਟੀਸੀ ਵਰਕਰਾਂ ਨੂੰ ਡਾਂਗਾਂ ਨਾਲ ਧੂਹ ਕੇ ਬੱਸਾਂ 'ਚ ਉਹ ਮਤਲਬ ਲਿਜਾ ਰਹੀ ਸੀ। ਅਸੀਂ ਕਵਰੇਜ ਕਰ ਰਹੇ ਤੇ ਅਸੀਂ ਆਖਿਆ ਪੁਲਿਸ ਆਪਦਾ ਕੰਮ ਕਰੇ, ਜਿਹੜਾ ਕੁਛ ਮਰਜ਼ੀ ਕਰੇ, ਪੱਤਰਕਾਰ ਆਪਦਾ ਕੰਮ ਕਰ ਰਹੇ ਤੇ ਸਾਨੂੰ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ ਹੈ ਤੇ ਧੱਕੇ ਨਾਲ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਅਸੀਂ ਇਹਦੀ ਸਖਤ ਨਿਖੇਧੀ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਹਾਂ ਵੀ ਤੇਰੇ ਜ਼ਿਲ੍ਹੇ ਦੇ ਵਿੱਚ ਪੱਤਰਕਾਰਾਂ ਦੀ ਕੀ ਇੱਜ਼ਤ ਹੈ, ਤੈਨੂੰ ਆ ਕੇ ਦੇਖਣਾ ਚਾਹੀਦਾ ਹੈ। ਔਰ ਜਿਹੜੇ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਨਹੀਂ, ਜੇ ਨਹੀਂ ਕਰੂ, ਅਸੀਂ ਕੱਲ ਨੂੰ ਇਹ ਪੂਰਾ ਮਸਲਾ ਜਿਹੜਾ ਕੱਲ ਨੂੰ ਸਾਡੀ ਬਰਨਾਲੇ ਸਟੇਟ ਪੱਧਰ ਦੀ ਕਾਨਫਰੰਸ ਹੋ ਰਹੀ ਹੈ, ਉਹਦੇ ਵਿੱਚ ਰੱਖਾਂਗੇ। ਉੱਥੇ ਤਿੰਨ ਮੰਤਰੀ ਵੀ ਆ ਰਹੇ ਨੇ, ਉਹਨਾਂ ਨੂੰ ਦੱਸਾਂਗੇ ਵੀ ਸੰਗਰੂਰ ਪੁਲਿਸ ਹੈ ਜਿਹੜੀ ਪੱਤਰਕਾਰਾਂ ਨਾਲ ਕੀ ਵਿਵਹਾਰ ਕਰਦੀ ਹੈ।
ਸਾਡੇ ਸੀਨੀਅਰ ਪੱਤਰਕਾਰ ਕੀਰਤੀਪਾਲ ਜੀ ਬੜੇ ਆਰਾਮ ਨਾਲ ਕਵਰੇਜ ਕਰ ਰਹੇ ਸੀ। ਪੁਲਿਸ ਨੇ ਧੱਕੇਸ਼ਾਹੀ ਕਰਕੇ ਇਹਨਾਂ ਦਾ ਮੋਬਾਈਲ ਖੋਹਿਆ ਹੈਗਾ, ਇਹਨਾਂ ਨੂੰ ਕਵਰੇਜ ਕਰਨ ਤੋਂ ਰੋਕਿਆ, ਸਾਰੇ ਪੱਤਰਕਾਰਾਂ ਨੂੰ ਰੋਕਿਆ, ਮੈਨੂੰ ਵੀ ਰੋਕਿਆ। ਔਰ ਜੇ ਪੁਲਿਸ ਨੇ ਇਸ ਸੰਬੰਧੀ ਕੋਈ ਐਕਸ਼ਨ ਨਾ ਲਿਆ, ਸਾਡੇ ਪੱਤਰਕਾਰ ਨੂੰ ਇਨਸਾਫ ਨਾ ਦਿੱਤਾ, ਤਾਂ ਅਸੀਂ ਇਹ ਮਤਲਬ ਪੰਜਾਬ ਲੈਵਲ ਤੇ ਚੱਕਾਂਗੇ।
ਹਾਂਜੀ, ਗੱਲ।